ਸੋ ਦੋਸਤੋ, ਮੈਂ ਅੱਜ ਪਿੰਡ ਰਾਮਗੜ੍ਹ ਪਹੁੰਚਿਆ। ਕਿਹੜੇ ਹਲਕੇ 'ਚ ਪੈਂਦਾ ਪਿੰਡ ਇਹ? ਭਵਾਨੀਗੜ੍ਹ ਦੇ ਨੇੜੇ। ਦੋਸਤੋ, ਮੈਂ ਅੱਜ ਭਵਾਨੀਗੜ੍ਹ ਬਲਾਕ ਦੇ ਪਿੰਡ ਰਾਮਗੜ੍ਹ 'ਚ ਪਹੁੰਚਿਆ। ਛੋਟਾ ਜਿਹਾ ਪਿੰਡ ਆ। ਤੇ ਮੇਰਾ ਵੀਡੀਓ ਬਣਾਉਣ ਨੂੰ ਮਨ ਤਾਂ ਨਹੀਂ ਕਰਦਾ ਸੀਗਾ। ਮੈਂ ਹੁਣ ਹੀ ਨਾ ਘਰੇ ਬੈਠੇ ਨੇ, ਮਤਲਬ ਕਿ ਵੀਡੀਓ ਦੇਖ ਰਿਹਾ ਸੀਗਾ। ਇਹ ਬਾਬਾ ਜੀ ਦੀਆਂ, ਕੀ ਨਾਮ ਆ ਬਾਬਾ ਜੀ? ਮਹਿੰਦਰ ਸਿੰਘ ਦੀਆਂ ਨਾ ਬੱਕਰੀਆਂ ਤੇ ਭੇਡਾਂ ਮਰ ਗਈਆਂ, ਅੱਗ ਲੱਗ ਗਈਆਂ, ਜਿਉਂਦੀਆਂ ਕਹਿ ਲਓ ਕਿ ਮੱਚ ਗਈਆਂ, ਬਾੜੇ ਨੂੰ ਅੱਗ ਲੱਗ ਗਈ। ਜਦੋਂ ਵੀਡੀਓ ਦੇਖੀ, ਚਲੋ ਜਿਹੜਾ ਜਾਨਵਰਾਂ ਦਾ ਵਿਚਾਰੇ ਮੱਚ ਗਏ ਹਨਾ ਜਿਉਂਦੇ, ਉਹਦਾ ਪਾਪ ਬਹੁਤ ਵੱਡਾ ਹੋ ਗਿਆ। ਇਹਦਾ ਆਰਥਿਕ ਤੌਰ ਤੇ ਬਹੁਤ ਨੁਕਸਾਨ ਹੋ ਗਿਆ। ਵੀ ਮੇਰਾ ਮਨ ਕੀਤਾ, ਮੈਨੂੰ ਜਦੋਂ ਮੈਂ ਵੀਡੀਓ ਦੇਖੀ, ਮੈਂ ਨਾਲ ਦੀ ਨਾਲ ਮੇਰੀ ਬੇਟੀ ਨਾਲ ਆ ਗਈ। ਮੈਂ ਬੇਟੀ ਨੂੰ ਕਿਹਾ, ਮੈਂ ਪੁੱਤ ਆਪਾਂ ਚੱਲ ਕੇ ਜਾ ਕੇ ਨਾ ਇੱਕ ਮੈਂ ਮਦਦ ਕਰ ਸਕਦਾ ਜੀ ਆਪਦੇ ਵੱਲੋਂ। ਮੈਂ ਮੇਰੀ ਬੇਟੀ ਤੇ ਮੈਂ ਨਾਲ ਦੀ ਨਾਲ ਆਏ, ਬਾਬਾ ਜੀ ਦੀ ਮਦਦ ਕੀਤੀ ਵੀ ਚਲੋ ਡੰਗਰ ਇਹਦੇ ਵਿਚਾਰੇ ਡੰਗਰ ਵੱਢ ਹੋਰ ਲੈ ਲੇ ਦੁਬਾਰਾ, ਇਹਦਾ ਕਾਰੋਬਾਰ ਸ਼ੁਰੂ ਹੋ ਜੇ। ਸੋ ਮੇਰੀ ਸਾਰੇ ਸਮਾਜ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ, ਇਸ ਪਿੰਡ ਦੇ ਲੋਕਾਂ ਨੂੰ ਬੇਨਤੀ ਹੈ ਕਿ ਯਾਰ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ, ਦੁੱਖ ਸੁੱਖ 'ਚ ਇੱਕ ਦੂਜੇ ਨਾਲ ਖੜਨਾ ਚਾਹੀਦਾ ਹੈਗਾ। ਜੇ ਬਾਬਾ ਜੀ ਦਾ ਨੁਕਸਾਨ ਹੋਇਆ ਨਾ, ਆਪਾਂ ਸਮਾਜ ਯਾਰ, ਆਪਾਂ ਆਪਣਾ ਭਾਈਚਾਰਾ ਹੈਗਾ। ਮੇਰੇ ਕੋਈ ਪਿੰਡ ਕੋਲੇ ਪਿੰਡ ਨਹੀਂ ਲੱਗਦਾ ਰਾਮਗੜ੍ਹ, ਮੈਂ ਇਹਨਾਂ ਨੂੰ ਜਾਣਦਾ ਨਹੀਂ, ਮੈਂ ਤਾਂ ਇਸ ਪਿੰਡ ਵੀ ਪਹਿਲੀ ਵਾਰ ਆਇਆ ਜ਼ਿੰਦਗੀ ਦੇ ਵਿੱਚ। ਸੋ ਇਸ ਤਰ੍ਹਾਂ ਦੇ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਏ ਨਾ, ਸਮਾਜ ਨੂੰ ਆਪਾਂ ਨੂੰ ਸਾਰਿਆਂ ਨੂੰ ਆਪਾਂ ਨੂੰ ਆਪਣਾ ਇਸ ਤਰ੍ਹਾਂ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਥੋੜ੍ਹੇ ਥੋੜ੍ਹੇ ਨਾਲ ਜਿਵੇਂ ਆਪਾਂ ਕਹਿੰਦੇ ਵੀ ਦੁੱਖ ਹੁੰਦਾ ਨਾ, ਜਦੋਂ ਕੋਈ ਬੰਦਾ ਦੁੱਖ ਵੰਡਾਉਂਦਾ, ਦੁੱਖ ਘਟ ਜਾਂਦਾ। ਜਦੋਂ ਕੋਈ ਖੁਸ਼ੀ ਹੁੰਦੀ ਹੈ ਤਾਂ ਖੁਸ਼ੀ 'ਚ ਆਪਾਂ ਸ਼ਰੀਕ ਹੁੰਦੇ ਹਾਂ, ਖੁਸ਼ੀ ਵੱਧ ਜਾਂਦੀ ਆ। ਸੇਮ ਗੱਲ ਅੱਜ ਮੈਂ ਜਿੰਨਾ ਕੁ ਮੈਂ ਕਰ ਸਕਦਾ ਤੇ ਆਪਦੇ ਵੱਲੋਂ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਵੀ ਸਾਰੇ ਮਦਦ ਕਰੋ। ਮੇਰਾ ਵੀਡੀਓ ਬਣਾਉਣ ਨੂੰ ਮਨ ਤਾਂ ਨਹੀਂ ਕਰਦਾ ਸੀ। ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸੀ ਕਿ ਜੇ ਕੋਈ ਦਾਨ ਕਰਨਾ, ਇੱਕ ਹੱਥ ਨਾਲ ਕਰਨਾ, ਦੂਜੇ ਹੱਥ ਨੂੰ ਵੀ ਪਤਾ ਨਹੀਂ ਹੋਣਾ ਚਾਹੀਦਾ, ਠੀਕ ਹੈ। ਪਰ ਇੱਥੇ ਬਾਬਾ ਜੀ ਦੀ ਇੱਕ ਮਦਦ ਲਈ ਮੈਨੂੰ ਇਹ ਵੀਡੀਓ ਬਣਾਉਣੀ ਪਈ ਕਿ ਯਾਰ ਇਦਾਂ ਦੇ ਲੋਕਾਂ ਦੀ ਹਨਾ, ਜਿਹੜੇ ਕੋਈ ਨੁਕਸਾਨ ਹੁੰਦਾ ਕਿਸੇ ਦਾ, ਤਾਂ ਕਿ ਉਹਦੀ ਭਰਪਾਈ ਤਾਂ ਦੇਖੋ ਹੋ ਨਹੀਂ ਸਕਦੀ, ਉਹ ਜਾਨਵਰ ਨਹੀਂ ਵਿਚਾਰੇ ਮੁੜ ਕੇ ਆ ਸਕਦੇ, ਪਰ ਇਹ ਨਵੇਂ ਜਾਨਵਰ ਲੈ ਕੇ ਆਪਦਾ ਕਾਰੋਬਾਰ ਫਿਰ ਸ਼ੁਰੂ ਕਰ ਲੂਗਾ। ਇਹਦਾ ਕਾਰੋਬਾਰ ਸੀ ਬੱਕਰੀਆਂ ਭੇਡਾਂ ਦਾ, ਇਹ ਜਿਹੜੇ ਚਾਰਨ ਦਾ ਕੰਮ, ਉਹਨੂੰ ਪਾਲਣ ਦਾ ਕੰਮ ਕਰਦਾ ਸੀਗਾ, ਉਹੀ ਇਹਦਾ ਕਮਾਈ ਦਾ ਸਾਧਨ ਸੀ, ਉਹ ਸਾਰਾ ਖਤਮ ਹੋ ਗਿਆ। ਜਿਵੇਂ ਅਸੀਂ ਦੇਖਿਆ, ਸਾਰੀ ਬਾੜਾ ਮੱਚ ਗਿਆ ਬਾਬੇ ਦਾ, ਸਾਰੇ ਜਾਨਵਰ ਮੱਚ ਗਏ। 40 ਸੀ ਬਾਬਾ? 40 ਦੇ ਕਰੀਬ ਭੇਡਾਂ ਤੇ ਬੱਕਰੀਆਂ ਜਿਹੜੀਆਂ ਜਿਉਂਦੀਆਂ ਮੱਚ ਗਈਆਂ। ਸੋ ਇਸ ਤਰ੍ਹਾਂ ਦੇ ਲੋਕਾਂ ਦੀ ਮਦਦ ਕਰੋ। ਪ੍ਰਮਾਤਮਾ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਵਿਚਾਰਿਆਂ ਤੇ, ਇਹਨਾਂ ਦੇ ਦੁਬਾਰਾ ਇਹਨਾਂ ਦਾ ਕਾਰੋਬਾਰ ਸ਼ੁਰੂ ਹੋ ਜੇ, ਇਹ ਦੁਬਾਰਾ ਮਤਲਬ ਕਿ ਇਹਦਾ ਜੀਵਨ ਚੱਲ ਪਏ, ਜਾਨਵਰ ਬਣਨ ਇਹਦੇ, ਇਹ ਜਿਹੜਾ ਬਿਜ਼ਨਸ ਕਰਦਾ ਸੀ, ਕਾਰੋਬਾਰ ਕਰਦਾ ਸੀ ਬੱਕਰੀਆਂ ਭੇਡਾਂ ਦਾ, ਉਹ ਦੁਬਾਰਾ ਕਰ ਲੇ। ਠੀਕ ਆ, ਬਹੁਤ ਧੰਨਵਾਦ, thank you.